ਲੁਧਿਆਣਾ ਟੀਵੀ ਚੈਨਲ ਵਾਲਿਆਂ ਦਾ ਅਤੇ ਕ੍ਰਾਈਮ ਨਿਊਜ਼ ਵਾਲਿਆਂ ਦਾ, ਜਿਹੜੇ ਆ ਕੇ ਇਸ ਸਾਡੇ ਮੀਟਿੰਗ ਦੀ ਕਵਰੇਜ ਕਰ ਰਹੇ ਹਨ, ਇਹਨਾਂ ਦਾ ਧੰਨਵਾਦ ਹੈ। ਸੋ ਹੁਣ ਮੈਂ ਬੇਨਤੀ ਕਰਦਾ ਬਾਬਾ ਦਰਸ਼ਨ ਸਿੰਘ ਜੀ ਨੂੰ, ਉਹ ਵੀ ਆ ਕੇ ਫਤਿਹ ਦੀ ਸਾਂਝ ਪਾਉਣ।
ਜੋ ਮੀਟਿੰਗ ਰੱਖੀ ਗਈ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ, ਉਹਦੇ ਸੰਬੰਧ ਵਿੱਚ ਆਪਾਂ ਸਾਰੇ ਇੱਥੇ ਜੁੜ ਬੈਠੇ ਹਾਂ। ਸੀਨੀਅਰ ਲੀਡਰਸ਼ਿਪ, ਦਰਜਾ ਬਦਰਜਾ ਸੀਨੀਅਰ ਲੀਡਰਸ਼ਿਪ ਮੈਂ ਸਾਰਿਆਂ ਨੂੰ ਫਤਿਹ ਬੁਲਾਉਂਦਾ ਦੁਬਾਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀਰਤਨ ਆ ਰਹੇ ਨੇ ਮੁਲਕ ਦੇ ਅੱਡ ਅੱਡ ਹਿੱਸਿਆਂ ਚੋਂ ਹੁੰਦੇ ਹੋਏ ਉਹ ਅਨੰਦਪੁਰ ਸਾਹਿਬ ਪਹੁੰਚਣਗੇ। ਉਹ ਇੱਕ ਪ੍ਰੋਗਰਾਮ ਚੱਲ ਰਿਹਾ ਹੈ। ਜਿਵੇਂ ਕਿ ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਦੱਸਿਆ ਕਿ ਅੱਡ ਅੱਡ ਸੰਸਥਾਵਾਂ, ਸਾਡੀ ਸਿਰਮੌਰ ਚੁਣੀ ਹੋਈ ਸੰਸਥਾ, ਵੈਸੇ ਅੱਜ ਦੀ ਡੇਟ ਦੇ ਵਿੱਚ ਸਿੱਖਾਂ ਦੀ ਇੱਕ ਵੱਡੀ ਮਜਬੂਰੀ ਹੈ, ਜਿਹਨੂੰ ਅਸੀਂ ਚੁਣੀ ਹੋਈ ਸੰਸਥਾ ਸਾਡੇ ਬਜ਼ੁਰਗਾਂ ਨੇ ਬਣਾਇਆ ਸੀ, ਅੱਜ ਉਹ ਬਿਨਾਂ ਚੁਣਿਆ ਹੀ ਚੁਣੀ ਹੋਈ ਸੰਸਥਾ ਕਹੀ ਜਾ ਰਹੀ ਹੈ। ਸਾਡੀ ਇਹ ਗੁਲਾਮੀ ਦੀ ਮਜਬੂਰੀ ਹੈ। ਜੇ ਅਸੀਂ ਗੁਲਾਮ ਨਾ ਹੁੰਦੇ ਤਾਂ ਅਸੀਂ ਨਾ ਚੁਣੀ ਹੋਈ ਸੰਸਥਾ ਨੂੰ ਚੁਣੀ ਹੋਈ ਸੰਸਥਾ ਨਹੀਂ ਸੀ ਮੰਨਣਾ। ਪਰ ਫਿਰ ਵੀ ਮੈਂ ਇਹ ਗੱਲ ਕਹਿਣਾ ਕਿ ਪ੍ਰਬੰਧ ਦੇ ਰੂਪ ਦੇ ਵਿੱਚ ਸਾਡੀ ਸਭ ਤੋਂ ਵੱਡੀ
ਉਹ ਹੁਣੇ ਹੁਣੇ ਸਾਡੇ ਕੋਲੇ ਸਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕਾਰਜਕਾਰੀ ਪ੍ਰਧਾਨ ਸਰ ਇਮਾਨ ਸਿੰਘ ਜੀ ਮਾਨ ਪਹੁੰਚ ਚੁੱਕੇ ਹਨ। ਮੈਂ ਸਟੇਜ ਵੱਲੋਂ, ਹਲਕਾ ਲੁਧਿਆਣਾ ਵੱਲੋਂ ਉਹਨਾਂ ਨੂੰ ਜੀ ਆਇਆਂ ਆਖਦਾ ਅਤੇ ਧੰਨਵਾਦ ਕਰਦਾ ਉਹਨਾਂ ਦਾ, ਜਿਨ੍ਹਾਂ ਨੇ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਕੋਲ ਪਹੁੰਚਣ ਦੀ ਖੇਚਲ ਕੀਤੀ ਹੈ। ਸੋ ਮੈਂ ਬੇਨਤੀ ਕਰਦਾ ਬਲਜਿੰਦਰ ਸਿੰਘ ਜੀ ਨੂੰ, ਇਮਾਨ ਸਿੰਘ ਨੂੰ ਸਰੋਪਾ ਦੀ ਬਖਸ਼ਿਸ਼ ਕਰਨ। ਬੋਲੇ ਸੋ ਨਿਹਾਲ। ਪ੍ਰੋਫੈਸਰ ਸਾਹਿਬ ਆਓ ਜੀ। ਬੋਲੇ ਸੋ ਨਿਹਾਲ। ਹਾਂਜੀ। ਬੀਬੀ ਅੰਮ੍ਰਿਤਪਾਲ ਸਿੰਘ ਜੀ ਛੰਦੜਾ ਉਹਨਾਂ ਨੂੰ ਸਰੋਪਾ ਦੀ ਬਖਸ਼ਿਸ਼ ਕਰਨਗੇ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਨਵਨੀਤ ਕੁਮਾਰ ਜੀ ਗੋਪੀ। ਸਤਿ ਸ੍ਰੀ ਅਕਾਲ। ਹੁਣ ਸੰਗਤਾਂ ਨੂੰ ਫਤਿਹ ਦੀ ਸਾਂਝ ਕਰਨਗੇ, ਕਿਉਂਕਿ ਪ੍ਰੋਫੈਸਰ ਸਾਹਿਬ ਨੇ ਅੱਗੇ ਤੁਹਾਨੂੰ ਦੱਸ ਹੀ ਦਿੱਤਾ ਹੈ, ਜਿਹੜਾ ਸਮਾਂ ਅੱਗੇ ਬਾਰ ਐਸੋਸੀਏਸ਼ਨ ਲੁਧਿਆਣਾ ਨਾਲ ਤੈਅ ਕੀਤਾ ਗਿਆ ਸੀ ਮੀਟਿੰਗ ਦਾ, ਉਹ ਸਮਾਂ ਬਹੁਤ ਨਜ਼ਦੀਕ ਹੈ। ਇਮਾਨ ਸਿੰਘ ਨੂੰ ਬੇਨਤੀ ਹੈ, ਸੰਗਤਾਂ ਦੇ ਨਾਲ ਫਤਿਹ ਦੀ ਸਾਂਝ ਕਰਨਗੇ।
ਪਰਮ ਸਤਿਕਾਰਯੋਗ ਜ਼ਿਲ੍ਹਾ ਲੁਧਿਆਣਾ ਦੀ ਜਥੇਬੰਦੀ ਪ੍ਰਧਾਨ ਸਾਹਿਬ ਛਿੰਦਣਾ ਸਾਹਿਬ, ਗੋਪੀ ਜੀ, ਬਾਂਗਲੀ ਸਾਹਿਬ, ਹੋਰ ਅਹੁਦੇਦਾਰ ਸਾਹਿਬਾਨ, ਨਿਮਰਤਾ ਸਹਿਤ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਉਰੇ ਹੁਕਮ ਹੋਇਆ ਕਿ ਜਿਹੜੀਆਂ ਗੱਲਾਂ ਪ੍ਰੋਫੈਸਰ ਸਾਹਿਬ ਨੇ ਆਪ ਜੀਆਂ ਨਾਲ ਕੀਤੀਆਂ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾਨਾ ਸ਼ਹੀਦੀ ਦਿਹਾੜੇ ਦੀਆਂ, ਉਹਦੇ ਵਿੱਚ ਅਸੀਂ ਸਾਰੇ ਪੰਜਾਬ ਵਿੱਚੋਂ, ਜੰਮੂ ਕਸ਼ਮੀਰ ਚੋਂ, ਹੋਰ ਕੌਮਾਂ ਜਿਨ੍ਹਾਂ ਨਾਲ ਤਸੀਹੇ ਤਸ਼ੱਦਦ, ਮਨੁੱਖੀ ਅਧਿਕਾਰਾਂ ਦਾ ਕਾਂਡ ਹੋਇਆ ਹੈ, ਉਹਨਾਂ ਦਾ ਇੱਕ ਵਾਈਟ ਪੇਪਰ ਤਿਆਰ ਕਰਕੇ ਜ਼ਫਰਨਾਮਾ ਸਾਹਿਬ ਦੇ ਨਾਲ ਦੀਨਾ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਪੰਜ ਸਿੰਘਾਂ ਰਾਹੀਂ ਰਾਸ਼ਟਰਪਤੀ ਨੂੰ ਭੇਜਣਾ ਹੈ। ਉਹਦੇ ਵਾਸਤੇ ਇਹ ਸਾਰੇ ਬਿਆਨ ਇਕੱਠੇ ਕਰਨੇ ਜ਼ਰੂਰੀ ਹੈ ਤੇ ਵਕੀਲ ਉਹ ਆਫੀਸਰ ਆਫ ਲਾਅ ਹੈ ਜਿਨ੍ਹਾਂ ਰਾਹੀਂ ਬਹੁਤ ਸਾਰੇ ਕੇਸ ਫਾਈਲ ਕੀਤੇ ਗਏ ਸੀਗੇ। ਸੋ ਜਿਹੜਾ ਬਾਰ ਐਸੋਸੀਏਸ਼ਨ ਨੂੰ ਬੇਨਤੀ ਕਰਨੀ ਹੈ, ਮਨੁੱਖੀ ਖੇਤਰ ਦੇ ਵਿੱਚ ਪਾਣੀ, ਵਾਤਾਵਰਣ, human rights, right to life, liberty, freedom of speech, ਸਾਰਾ ਕੁਝ ਆ ਜਾਂਦਾ ਹੈਗਾ। ਤੇ ਅਸੀਂ ਉਹ ਕਾਨੂੰਨਦਾਨਾਂ ਨੂੰ ਬੇਨਤੀ ਕਰਾਂਗੇ ਕਿ ਤੁਸੀਂ ਜੋ ਪੰਜਾਬ 'ਚ ਬੀਤਿਆ, ਜੋ ਬੀਬੀਆਂ, ਬੱਚੇ, ਦਲਿਤਾਂ ਗਲਤ ਕੰਮ ਹੋਏ ਹੈ, ਉਹਨਾਂ ਦਾ ਸਾਰਾ ਵੇਰਵਾ ਇਕੱਠਾ ਕਰਕੇ ਆਪਾਂ ਪੰਜਾਬ ਨਾਲ, ਖਾਸ ਕਰਕੇ ਜ਼ਿਲ੍ਹਾ ਲੁਧਿਆਣੇ ਨਾਲ, ਜਿੱਥੇ ਭਾਈ ਰਛਪਾਲ ਸਿੰਘ ਦੇ ਨਾਲ ਜੋ ਹੋਇਆ ਹੈ, ਉਹ ਸਾਰਾ ਇਕੱਠਾ ਕਰਕੇ ਅਸੀਂ ਅੱਗੇ ਰਾਸ਼ਟਰਪਤੀ ਨੂੰ ਦੇਣ ਦੀ ਤਿਆਰੀ ਕਰੀਏ। ਕਿਉਂ? ਕਿਉਂਕਿ ਨੌਵੇਂ ਪਾਤਸ਼ਾਹ ਨੇ ਜਦ ਕਸ਼ਮੀਰੀ ਪੰਡਤਾਂ ਨਾਲ ਐ ਹੋਇਆ ਸੀ, ਉਹਨਾਂ ਨੇ ਉੱਠ ਕੇ ਕਿਹਾ ਸੀ ਕਿ ਮੈਂ ਆਪ ਜੀ ਦੀ ਗੱਲ ਇਹ ਹਕੂਮਤਾਂ ਦੇ ਸਾਹਮਣੇ ਰੱਖਦਾ ਹਾਂ। ਕਿਸੇ ਹਕੂਮਤ ਨੂੰ ਧਰਮ ਤਬਦੀਲ ਕਰਨ ਦਾ ਬਿਲਕੁਲ ਵੀ ਹੱਕ ਨਹੀਂ ਹੈਗਾ, ਮਨੁੱਖੀ ਜਬਰ ਜਨਾਹ ਕਰਨਾ ਹੱਕ ਨਹੀਂ ਹੈ, ਇਹੋ ਜਿਹਾ ਰਾਜ ਮਾੜਾ ਹੈ। ਤੇ ਉਹਨਾਂ ਦੇ ਦੱਸਣ ਤੋਂ ਉਪਰੰਤ ਜਦ ਸੀਸ ਉਹਨਾਂ ਦਾ ਕੱਟਿਆ ਗਿਆ, ਸ਼ਹਾਦਤ ਹੋ ਗਈ, ਦਸਮ ਪਿਤਾ ਨਾਲ ਜੰਗਾਂ ਸ਼ੁਰੂ ਹੋਈਆਂ, ਸਰਬੰਸਦਾਨ ਗੁਰੂ ਸਾਹਿਬ ਦਾ ਹੋਇਆ ਔਰ ਉਸ ਦਾ ਜਵਾਬ ਉਹਨਾਂ ਨੇ ਹਾਰ ਨਹੀਂ ਮੰਨਿਆ, ਉਹਨਾਂ ਨੇ ਜਿੱਤ ਦਾ ਜ਼ਫਰਨਾਮਾ ਔਰੰਗਜ਼ੇਬ ਨੂੰ ਮੁੜ ਭੇਜਿਆ ਸੀਗਾ। ਸੋ ਅਸੀਂ ਵੀ ਆਪਣੇ ਗੁਰੂ ਸਾਹਿਬਾਨਾਂ ਦੀਆਂ ਲੀਹਾਂ ਤੇ ਇਹ ਕੰਮ ਕਰੀਏ ਤੇ ਤਿਆਰੀ ਕਰੀਏ। ਇਸ ਕੰਮ ਵਾਸਤੇ ਆਗਿਆ ਮੰਗਦਾ ਹੋਇਆ ਮੈਂ ਆਪ ਤੋਂ ਆਗਿਆ ਮੰਗਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਸੰਗਤਾਂ ਨੂੰ 23 ਨਵੰਬਰ ਗੁਰਦੁਆਰਾ ਦੀਨਾ ਸਾਹਿਬ ਵਿਖੇ ਸੱਦਾ ਦੇਣ ਆਏ ਹਾਂ, ਜਿੱਥੇ ਅਸੀਂ 350 ਸਾਲਾਂ ਗੁਰੂ ਸਾਹਿਬ ਦੀ ਸ਼ਹੀਦੀ ਮਨਾਉਣ ਵਾਸਤੇ ਇਕੱਠ ਕਰ ਰਹੇ ਹਾਂ। ਅਸੀਂ ਐਸਜੀਪੀਸੀ ਤੋਂ ਵੱਖਰਾ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਐਸਜੀਪੀਸੀ ਆਪਣੇ ਚੋਣ ਨਹੀਂ ਕਰਾਉਂਦੀ। ਜਿਨ੍ਹਾਂ ਨੇ ਸੁਮੇਧ ਸੈਣੀ ਨੂੰ ਪਾਲਿਆ, ਹਜ਼ਾਰ ਆਲਮ ਨੂੰ ਪਾਲਿਆ, ਗੁਰੂ ਸਾਹਿਬ ਗੰਦੇ ਨਾਲੀਆਂ 'ਚ ਸੁਟਾਏ, ਉਹਨਾਂ ਨੇ ਗੁਰੂ ਸਾਹਿਬ ਦੇ ਅੰਗ ਪਾੜ ਕੇ ਅਪਮਾਨ ਕਰਵਾਇਆ। ਉਸ ਤੋਂ ਉਪਰੰਤ ਸਿੱਖ ਸੰਗਤਾਂ ਦੇ ਉੱਤੇ ਗੋਲੀਆਂ ਚਲਾਈਆਂ ਔਰ ਸਾਰੀ ਜਿਹੜੀ ਕਾਰਵਾਈ ਰਫਾ ਦਫਾ ਕਰਾ ਕੇ ਮਾਫੀਨਾਮੇ ਗੁਰੂ ਸਾਹਿਬ ਦੇ ਕਰਨ ਵਾਲਿਆਂ ਨੂੰ, ਬੇਅਦਬੀ ਕਰਨ ਵਾਲਿਆਂ ਨੂੰ ਦੇਤੀ ਔਰ 328 ਸਰੂਪ ਗਵਾਤੇ ਤੇ ਚੋਣ ਨਹੀਂ ਕਰਾਏ। ਜਿਹੜੀ ਸੰਸਥਾ ਨੇ ਹਜ਼ਾਰ ਆਲਮ ਨੂੰ ਡੀਜੀਪੀ ਜੇਲ੍ਹ ਬਣਾਇਆ, ਉਹਨੂੰ ਟਿਕਟ ਦਿੱਤੀ ਸ਼੍ਰੋਮਣੀ ਅਕਾਲੀ ਦਲ ਔਰ ਉਹਦੀ ਘਰ ਵਾਲੀ ਨੂੰ ਦਿੱਤੀ, ਉਹਨੂੰ ਵਾਕਫ ਬੋਰਡ ਦਾ ਮੈਂਬਰ ਬਣਾਇਆ। ਸੁਮੇਧ ਸੈਣੀ ਨੂੰ ਉਹਨਾਂ ਨੇ ਡੀਜੀਪੀ ਬਣਾ ਕੇ ਕੇਪੀਐਸ ਗਿੱਲ ਨੂੰ ਆਪਣੇ ਹੋਮ ਮਿਨਿਸਟਰੀ ਪੁਲਿਸ ਅਫਸਰ ਦੇ ਵਿੱਚ ਉਹਨੂੰ ਸੱਦਾ ਦੇ ਕੇ ਉਹ ਸੁਮੇਧ ਸੈਣੀ ਨੇ ਉਹਦੇ ਜੀ ਆਇਆਂ ਕੀਤੇ। ਇਹ ਬੁੱਚੜ ਜਿਹੜੇ ਸਿੱਖਾਂ ਨੂੰ ਕਤਲ ਕਰਦੇ ਸੀਗੇ, ਇਹ ਮੇਰਾ ਖਿਆਲ ਹੈ ਗੁਰੂ ਤੇਗ ਬਹਾਦਰ ਸਾਹਿਬ ਦੀਆਂ ਲੀਹਾਂ ਤੇ ਤੁਰਨ ਵਾਲੀ ਸੋਚ ਹੈ ਨਹੀਂ ਗੀ। ਅਸੀਂ ਚਾਹੁੰਦੇ ਹਾਂ ਕਿ ਗੁਰੂ ਸਾਹਿਬ ਦੀ ਸੋਚ ਅਧੀਨ ਅਸੀਂ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰੀਏ, ਜਿਹਦੇ ਵਿੱਚ ਸਾਨੂੰ ਬਿਲਕੁਲ ਨਹੀਂ ਸਵੀਕਾਰ ਕਿ ਜਿਹੜਾ ਮੋਦੀ ਹੈ, ਜਿਹਨੇ ਗੋਧਰੇ ਦੇ ਵਿੱਚ ਮੁਸਲਮਾਨਾਂ ਦਾ ਘਾਣ ਕੀਤਾ ਸੀਗਾ, ਧਰਮ ਦੇ ਬਰਖਲਾਫ ਉਹਨੇ ਕੰਮ ਕੀਤਾ ਸੀਗਾ, ਉਹਨੂੰ ਹਰਦੀਪ ਪੁਰੀ ਨੇ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੋੜੇ, ਮਾਤਾ ਜੀ ਦੇ ਜੋੜੇ ਭੇਟ ਕੀਤੇ ਹੈ। ਅਸੀਂ ਬੇਨਤੀ ਕਰਦੇ ਹਾਂ ਕਿ ਉਹ ਮੁੜ ਵਿਚਾਰ ਕਰਨ। ਇਹੋ ਜਿਹੇ ਜਿਹੜਾ ਦੁਸ਼ਟ ਬੰਦਾ ਜਿਹਨੇ ਸਿੱਖਾਂ ਦਾ ਕਤਲੇਆਮ ਬਾਹਰਲੇ ਦੇਸ਼ਾਂ 'ਚ ਕਹਿ ਕੇ ਕਰਾਇਆ ਸੁਮੰਤ ਗੋਇਲ ਰਾਹੀਂ, ਔਰ ਜਿਹੜਾ ਆ ਦੋਵਾਲ ਹੈਗਾ, ਇਹਨਾਂ ਰਾਹੀਂ ਅੱਜ ਕੇਸ ਅਮਰੀਕਾ ਤੇ ਕੈਨੇਡਾ 'ਚ ਚੱਲਦੇ ਆ। ਇਹੋ ਜਿਹੇ ਦੁਸ਼ਟ ਜ਼ਾਲਮ ਸੋਚ ਵਾਲੇ ਬੰਦੇ ਔਰ ਬੀਜੇਪੀ ਦੇ ਵੱਲੋਂ ਇਹ ਬਿਲਕੁਲ ਸ਼ੋਭਾ ਨਹੀਂ ਦਿੰਦਾ ਕਿ ਗੁਰੂ ਸਾਹਿਬ ਦੇ ਅਸੀਂ ਜੋੜੇ ਉਹਨਾਂ ਨੂੰ ਫੜਾਈਏ, ਜਦ ਕਿ ਉਹਨਾਂ ਨੇ ਸਿੱਧਾ ਕਾਂਡ ਕੀਤਾ।